भारत माता की जय! भारत माता की जय! भारतीय जनता पार्टी जिंदाबाद! भारतीय जनता पार्टी जिंदाबाद! नरेंद्र भाई मोदी जिंदाबाद! नरेंद्र भाई मोदी जिंदाबाद! डॉक्टर सुभाष शर्मा जिंदाबाद! डॉक्टर सुभाष शर्मा जिंदाबाद! मोदी जी को जय श्री राम! जय श्री राम, जय श्री राम! मोदी जी को जय श्री राम! जय श्री राम, जय श्री राम! बोले सो निहाल।
ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸ਼ਰਮਾ Aawaz punjab di news channel ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਮਿਤੀ ਬਾਈ ਮਈ ਵੀਹ ਸੌ ਚੌਵੀ, ਭਾਰਤੀ ਜਨਤਾ ਪਾਰਟੀ ਦੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸ੍ਰੀ ਸੁਭਾਸ਼ ਸ਼ਰਮਾ ਵੱਲੋਂ ਮੋਰਿੰਡਾ ਦੀ ਪੂਰੀ ਸਮੁੱਚੀ ਲੀਡਰਸ਼ਿਪ, ਆਗੂਆਂ ਅਤੇ ਭਾਰੀ ਇਕੱਠ ਦੇ ਨਾਲ ਆਪਣੇ ਦਫ਼ਤਰ ਮੋਰਿੰਡਾ ਤੋਂ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਦੀ ਰੋਡ ਸ਼ੋਅ ਕੀਤਾ ਗਿਆ। ਸੁਭਾਸ਼ ਸ਼ਰਮਾ ਦਾ ਬਾਜ਼ਾਰ ਵਿੱਚ ਦੁਕਾਨਦਾਰਾਂ ਵੱਲੋਂ ਵੱਖ-ਵੱਖ ਥਾਵਾਂ ਤੇ ਹਾਰ ਪਾ ਕੇ ਅਤੇ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਭਾਜਪਾ ਦੀ ਪੂਰੀ ਲੀਡਰਸ਼ਿਪ ਨੂੰ ਵੀ ਉਤਸ਼ਾਹਿਤ ਕੀਤਾ ਗਿਆ। ਅੱਜ ਦੇ ਇਸ ਰੋਡ ਸ਼ੋਅ ਦੇ ਵਿੱਚ ਜ਼ਿਲ੍ਹਾ ਸੈਕਟਰੀ ਸ਼੍ਰੀ ਜਤਿੰਦਰ ਗੁੰਬਰ ਜੀ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਮੋਦੀ ਦਾ ਚਾਰ ਸੌ ਪਾਰ ਦਾ ਟੀਚਾ ਪੂਰਾ ਕਰਨ ਦੇ ਲਈ ਸ਼੍ਰੀ ਚਮਕੌਰ ਸਾਹਿਬ ਹਲਕੇ ਦਾ ਇੱਕ ਇੱਕ ਵਰਕਰ ਤਨ ਮਨ ਦੇ ਨਾਲ ਆਪਣੇ ਇਸ ਯੋਗਦਾਨ ਨਿਭਾ ਰਿਹਾ ਹੈ। ਅੱਜ ਜਿੱਥੇ ਫੁੱਲਾਂ ਦੀ ਵਰਖਾ ਕੀਤੀ ਗਈ, ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਵੱਲੋਂ ਰੋਡ ਸ਼ੋਅ ਵਿੱਚ ਆਪਣੀ ਵਿਰੋਧਤਾ ਨੂੰ ਵੀ ਕਾਲੀਆਂ ਝੰਡੀਆਂ ਦੇ ਨਾਲ ਪੇਸ਼ ਕੀਤਾ ਗਿਆ। ਇਸ ਮੌਕੇ ਭਾਜਪਾ ਉਮੀਦਵਾਰ ਭਾਰੀ ਇਕੱਠ ਦੇ ਨਾਲ ਇਸ ਮੌਕੇ ਤੋਂ ਬਿਨਾਂ ਕੋਈ ਟਿੱਪਣੀ ਕੀਤੇ ਹੋਏ ਆਪਣੇ ਸਮਰਥਕਾਂ ਦੇ ਨਾਲ ਅੱਗੇ ਵਧਦੇ ਹੋਏ ਸ਼ਹਿਰ। ਤੁਸੀਂ ਮੋਰਿੰਡਾ ਸ਼ਹਿਰ ਤੋਂ ਭਾਰਤੀ ਜਨਤਾ ਪਾਰਟੀ ਦੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸ਼੍ਰੀ ਸੁਭਾਸ਼ ਸ਼ਰਮਾ ਜੀ ਦੇ ਮੋਰਿੰਡਾ ਰੋਡ ਸ਼ੋਅ ਦੀਆਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ। ਵੇਖਦੇ ਰਹੋ Aawaz punjab di news channel.
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਇਸ ਰੈਲੀ ਨੂੰ ਲੈ ਕੇ ਜਿਹੜੀ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਅੱਜ ਕੀਤੀ ਜਾ ਰਹੀ ਹੈ ਤੇ ਜਿਹੜੇ ਜਿਨ੍ਹਾਂ ਜਿਹੜੇ ਉਮੀਦਵਾਰ ਹੈਗੇ ਆ ਭਾਜਪਾ ਦੇ ਸੁਭਾਸ਼ ਸ਼ਰਮਾ ਜੀ, ਤੇ ਇਸ ਰੈਲੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਭਾਰਤੀ ਜਨਤਾ ਪਾਰਟੀ ਦੀ ਅੱਜ ਪਹਿਲੀ ਵਾਰ ਇੱਥੇ ਇੰਡੀਵਿਜੂਅਲੀ ਇਲੈਕਸ਼ਨ ਲੜ ਰਹੀ ਹੈ, ਜਿਸ ਦੇ ਸਾਡੇ ਨੁਮਾਇੰਦੇ ਡਾਕਟਰ ਸੁਭਾਸ਼ ਸ਼ਰਮਾ ਜੀ, ਜੋ ਕਿ ਇੱਥੋਂ ਅਨਾ- ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਲੜ- ਚੋਣ ਲੜ ਰਹੇ ਹੈ ਔਰ ਪੂਰੇ ਇਲਾਕੇ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਮਿਲ ਰਿਹਾ ਹੈ ਔਰ ਸਾਰੇ ਇਲਾਕੇ ਜਿਸ ਤਰ੍ਹਾਂ ਪੂ- ਪੂਰਾ ਹੀ ਅਨੰਦਪੁਰ ਹਲਕਾ ਪੂਰੇ ਜੋਸ਼ 'ਚ ਹੈ ਇਸ ਟਾਈਮ ਔਰ ਇਹ ਸੀਟ ਅਸੀਂ ਪੂਰੀ ਬਹੁਮਤ ਨਾਲ ਜਿੱਤ ਕੇ ਅਸੀਂ ਸ਼੍ਰੀ ਨਰਿੰਦਰ ਮੋਦੀ ਦੇ ਝੋਲੀ 'ਚ ਪਾਵਾਂਗੇ ਤੇ ਇੱਥੋਂ ਅਨੰਦਪੁਰ ਸਾਹਿਬ ਹਲਕੇ ਤੋਂ ਸੁਭਾਸ਼ ਸ਼ਰਮਾ ਜੀ ਨੂੰ ਜਿਤਾ ਕੇ ਭੇਜਾਂਗੇ, ਤਾਂ ਕਿ ਇੱਥੇ ਦੇ ਜਿਹੜੇ ਕੰਮ ਹੈ ਇਸ ਇਲਾਕੇ ਦੇ ਹੁਣ ਤੱਕ ਪੁਰਾਣੀ ਸਰਕਾਰਾਂ ਨੇ ਜਿਹੜੇ ਨਹੀਂ ਕੀਤੇ, ਜੋ ਕਿ ਉਹਨਾਂ ਨੂੰ ਕਰਨੇ ਚਾਹੀਦੇ ਸੀ, ਕਿਉਂਕਿ ਕੇਂਦਰ ਤੋਂ ਜਿਹੜੀ ਸਰਕਾਰ ਨੇ ਪੈਸਾ ਫੰਡ ਭੇਜਿਆ ਹੋਇਆ ਸੀ ਇਹਨਾਂ ਨੂੰ, ਉਹ ਪੈਸਾ ਇਹਨਾਂ ਨੇ ਇੱਥੇ ਨਹੀਂ ਲਾਇਆ। ਆਯੁਸ਼ਮਾਨ ਯੋਜਨਾ ਪੰਜ ਲੱਖ ਰੁਪਏ ਦਾ ਇੱਕ ਕਾਰਡ ਜਿਹੜਾ ਗਰੀਬ ਲੋਕਾਂ ਵਾਸਤੇ ਸੈਂਟਰ ਸਰਕਾਰ ਨੇ ਕ- ਕਰਿਆ ਸੀ, ਲੇਕਿਨ ਇੱਥੇ ਜਿਹੜੇ ਪੰਜਾਬ ਸਰਕਾਰ ਹੈ ਉਹ ਇੱਥੇ ਦੇ ਗਰੀਬ ਲੋਕਾਂ ਨੂੰ ਪੰਜ ਲੱਖ ਰੁਪਏ ਦਾ ਮੈਡੀਕਲ ਦੀ ਸਹੂਲਤ ਦੇਣ 'ਚ ਨਾਕਾਮ ਰਹੀ ਹੈ। ਉਹ ਇੱਥੇ ਅਗਰ ਐਮਪੀ ਹੋਏਗਾ ਇੱਥੇ ਦਾ, ਤਾਂ ਉਹ ਨੈਚੁਰਲੀ ਲੋ ਸੈਂਟਰ ਤੋਂ ਪੈਸੇ ਵੀ ਲੈ ਕੇ ਆਏਗਾ ਤਾਂ ਇੱਥੇ ਦੇ ਡਿਵੈਲਪਮੈਂਟ ਵੀ ਹੋਏਗੀ, ਕਿਉਂਕਿ ਜਦੋਂ ਤੱਕ ਇੱਥੇ ਦਾ ਐਮਪੀ ਨਹੀਂ ਹੋਏਗਾ ਤਾਂ ਇਹੀ ਕਾਰਨ ਰਿਹਾ ਸਾਡਾ ਪੰਜਾਬ ਪਿੱਛੇ ਰਿਹਾ। ਦੋ ਇੱਕ ਪੋਜੀਸ਼ਨ ਤੇ ਹੁੰਦਾ ਸੀ ਪੰਜਾਬ, ਅੱਜ ਉੱਨੀਵੀਂ ਪੋਜੀਸ਼ਨ ਤੇ ਪਹੁੰਚ ਗਿਆ। ਉਹਦਾ ਕਾਰਨ ਇਹੀ ਹੈ ਵੀ ਕੇਂਦਰ ਸਰਕਾਰ ਜਿਹੜੀ ਹੈ ਉੱਥੇ ਹੋਰ ਸਰਕਾਰ ਹੁੰਦੀ ਸੀ ਤੇ ਪੰਜਾਬ ਦੇ ਵਿੱਚ ਹੋਰ ਸਰਕਾਰ ਹੁੰਦੀ ਸੀ।
ਸਰ, ਡਬਲ ਇੰਜਣ ਦਾ ਇਹੀ ਫਾਇਦਾ ਹੈ ਤੁਸੀਂ ਕਹਿ ਰਹੇ ਹੋ?
ਬਿਲਕੁਲ ਜੀ, ਡਬਲ ਇੰਜਨ ਹੋਣ ਦਾ ਇਹੀ ਫਾਇਦਾ ਹੁੰਦਾ ਹੈ। ਜਦੋਂ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਹੈ, ਅਗਰ ਉਹੀ ਸਰਕਾਰ ਦੇ ਨੁਮਾਇੰਦੇ ਪੰਜਾਬ ਦੇ ਵਿੱਚ ਵੀ ਹੋਣਗੇ ਤਾਂ ਇੱਥੇ ਦੁੱਗਣੇ ਉਤਸ਼ਾਹ ਨਾਲ ਕੰਮ ਹੋਏਗਾ, ਪੂਰੇ ਫੰਡ ਇੱਥੇ ਪੰਜਾਬ ਦੇ ਵਿੱਚ ਲੱਗਣਗੇ, ਤਾਂ ਹੀ ਇਸ ਸਟੇਟ ਦੀ ਤਰੱਕੀ ਹੋਰ ਵਧੀਆ ਹੋ ਸਕਦੀ।
ਬੀਜੇਪੀ ਜੀ ਹਰ ਵਾਰ ਸਲੋਗਨ ਨਵਾਂ ਤੈਅ ਕਰਦੀ ਹੈ ਜੀ, ਇਸ ਇਸ ਵਾਰ ਬੀਜੇਪੀ ਵੱਲੋਂ ਚਾਰ ਸੌ ਪਾਰ ਦਾ ਨਾਰਾ ਦਿੱਤਾ ਗਿਆ ਹੈ ਤੇ ਕੀ ਸਮੀਕਰਨ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਬੀਜੇਪੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰੇਗੀ? ਕੀ ਮੋਦੀ ਜੀ ਦੇ ਚਿਹਰੇ ਤੇ ਚੁਣਾਵ ਲੜਿਆ ਜਾ ਰਿਹਾ?
ਬਿਲ ਬਿਲਕੁਲ ਜੀ, ਚੌ ਮੋਦੀ ਜੀ ਦੇ ਚਿਹਰੇ ਤੇ ਹੀ ਚੁਣਾਵ ਲੜਿਆ ਜਾ ਰਿਹਾ ਔਰ ਚਾਰ ਸੌ ਪਾਰ ਇਸ ਵਾਰ ਗਰੰਟੀ ਨਾਲ ਹੋਏਗੀ।
ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੋਲੇ ਸੋ ਨਿਹਾਲ।
ਭਗਵਾਨ ਸ਼੍ਰੀ ਵਾਲਮੀਕੀ ਜੀ ਕੀ, ਭਗਵਾਨ ਸ਼੍ਰੀ ਵਾਲਮੀਕੀ ਜੀ ਕੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਸੁਭਾਸ਼ ਸ਼ਰਮਾ ਜੀ ਜਿੰਦਾਬਾਦ।
ਜਵਾਬ ਦਿਓ, ਜਵਾਬ ਦਿਓ, ਜਵਾਬ ਦਿਓ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚੇ ਦੀਆਂ ਚਾਰ ਗੱਲਾਂ ਦੇ ਜਵਾਬ ਦਿਓ।
ਉਹਦੇ 'ਚ ਇੱਕ ਪਾਰਟੀ ਹੈ ਡੀਐਮਕੇ, ਉਹਦਾ ਮੁੱਖ ਮੰਤਰੀ ਹੈ ਸਟਾਲਿਨ। ਉਹਦੇ ਮੁੰਡੇ ਨੇ ਪ੍ਰੈਸ ਬਿਆਨ ਜਾਰੀ ਕੀਤਾ, ਪ੍ਰੈਸ ਕਾਨਫਰੰਸ ਕੀਤੀ। ਕੀ ਕੀਤੀ? ਕਿ ਸਨਾਤਨ ਧਰਮ ਹੈਜੇ, ਮਲੇਰੀਆ, ਡੇਂਗੂ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ, ਹਿੰਦੁਸਤਾਨ ਚੋਂ ਸਨਾਤਨ ਧਰਮ ਨੂੰ ਸਮਾਪਤ ਕਰ ਦੇਣਾ। ਇੱਕ ਤਰਫ ਕਾਂਗਰਸ ਹੈ ਜੋ ਰਾਮ ਭਗਤਾਂ ਤੇ ਗੋਲੀਆਂ ਚਲਾਉਣ ਵਾਲਿਆਂ ਨਾਲ ਖੜੀ ਹੈ, ਇੱਕ ਤਰਫ ਕਾਂਗਰਸ ਹੈ ਜੋ ਸਨਾਤਨ ਧਰਮ ਨੂੰ ਦੇਸ਼ ਚੋਂ ਖਤਮ ਕਰ ਦੇਣੇ ਵਾਲਿਆਂ ਨਾਲ ਖੜੀ ਹੈ, ਔਰ ਦੂਸਰੀ ਤਰਫ ਸਨਾਤਨ ਦਾ ਬੇਟਾ ਨਰਿੰਦਰ ਮੋਦੀ ਹੈ ਜੋ ਛਾਤੀ ਠੋਕ ਕੇ ਡੰਕੇ ਦੀ ਚੋਟ ਤੇ ਦੁਬਈ 'ਚ ਵੀ ਮੰਦਿਰ ਬਣਵਾ ਕੇ ਆ ਰਿਹਾ ਹੈ।